ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਸਿਮਰਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਗਏ ਆ ਵੀਡੀਓ ਬਣਾਉਣ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੋ ਟਾਈਮ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਦੂਰ ਦਾ ਵਾ, ਉਹ ਆਪਣੇ ਵੀਡੀਓ ਕਾਲ ਤੇ ਚਵਾਈ ਜਿਹੜਾ ਕਰਕੇ ਖੜਿਆ ਕਰੋ। ਤੁਸੀਂ ਪੈਸੇ ਖਰਚਣੇ ਆ, ਸਾਰੀਆਂ ਚੀਜ਼ਾਂ ਦੇ ਨਿਰਖ ਪਰਖ ਕਰਕੇ ਆਪ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਦਰਸ਼ਨ ਇਦਾਂ ਹੀ ਹਰਪ੍ਰੀਤ ਜੀ, ਮਾਲ ਆਉਂਦਾ ਗਿਆ, ਵੇਚਦਾ ਗਿਆ, ਵੇ- ਵਿਕਦਾ ਗਿਆ ਉਸ ਵੇਲੇ।
ਠੀਕ ਆ।
ਇਹ ਹੁਣ ਖਿਲਾਰੇ ਆਪਾਂ ਮਾਲ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦੇ ਇੱਕ ਵਾਰੀ।
ਨਾਂ ਆਪਣਾ ਸਿਮਰਨਜੀਤ ਸਿੰਘ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਛਿਹੱਤਰ ਜ਼ੀਰੋ ਤਿਹੱਤਰ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ। ਕਿੰਨਵਾਂ ਸੂਆ ਜੇ ਇਹਦਾ?
ਹਰਪ੍ਰੀਤ ਜੀ, ਦੂਜਾ ਸੂਆ ਜੀ ਉਹਦਾ।
ਅੱਛਾ,
ਹਾਂਜੀ, ਪਿੱਛੇ ਇਹਦੇ ਵੱਛੀ।
ਠੀਕ ਹੈ, ਇਹਦੇ ਮਗਰ ਵੱਛੀ ਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਹਫਤੇ ਤੋਂ ਲਾ ਲਓ ਕਿ ਹਫਤੇ ਤੋਂ ਬਾਹਰ ਹੀ ਹੈ।
ਹਫਤੇ ਦੇ ਲਾਗੇ ਬੰਨੇ ਦੀ ਆ। ਉਹ ਸਾਹਮਣੇ ਵੱਛੀ ਆ, ਤੁਹਾਨੂੰ ਹੁਣੇ ਬੱਚੇ ਦਿਖਾ ਦਿਆਂਗੇ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਤੇਰਾਂ ਲੀਟਰ ਤਿਆਰ ਜੋ ਜਿਹੜਾ ਲੀਟਰਾਂ ਵਾਲਾ।
ਤਿਆਰ ਬਿਲਕੁਲ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਪੰਦਰਾਂ ਤੋਂ ਪਲੱਸ ਜਾਏਗੀ।
ਪੰਦਰਾਂ ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ
ਤੋਰੋ ਫਿਰ ਇੱਕ ਵਾਰੀ ਨਾ। ਹੁਣ ਤੇਰਾਂ ਲੀਟਰ ਘਰੋਂ ਚਵਾ ਦੋਗੇ?
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣਾ ਤੇਰਾਂ ਲੀਟਰ ਜਿਹੜਾ ਦੁੱਧ ਚੋ ਕੇ ਲੈ ਜੇ ਦੋ ਟਾਈਮ।
ਥਣ ਵੇਖੋ ਹਰਪ੍ਰੀਤ ਜੀ ਲੱਗੋ ਇਹਦੇ।
ਆਹ ਦੇਖ ਸਕਦੇ ਹੋ, ਤੇਰਾ ਠੰਡੀ ਧੀਰੀ ਜੇ।
ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਆਪਾਂ ਪੰ- ਅਹ ਕਰ ਲਈਏ ਪੰਜਾਹ, ਆਪਾਂ ਪਚਵੰਜਾ ਕਰ ਲਈਏ।
ਹਾਂਜੀ,
ਹਾਂ, ਮੈਂ ਜਿਹੜੀ ਆਪਾਂ ਪੰਤਾਲੀ ਦੀ ਕਰਦਾ।
ਪੰਤਾਲੀ ਹਜ਼ਾਰ ਦੀ।
ਹਾਂ, ਕਰ ਦਾਂਗੇ ਮਾਨ ਤਾਨ।
ਵਿੱਚੋਂ ਕਰਨਾ ਮਾਨਤਾਨ ਕਰ ਹੀ ਦਿਓ, ਕਿੰਨਾ ਕਰਦੇ ਜੀ?
ਚਲੋ ਚਾਲੀ ਦੀ ਛੱਡ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ
ਬਾਕੀ ਚਲੋ ਮੌਕੇ ਤੇ ਹੋਰ ਛੋਟ ਛਾਟ ਕਰ ਦੋਗੇ,
ਚਲੋ ਜੋ ਫੋਨ ਵੀਰ ਕੋਈ ਲਾਊ ਨਾ, ਆਪਾਂ ਹੋਰ ਕਰ ਦਾਂਗੇ, ਕੋਈ ਗੱਲ ਨਾ।
ਖਾਲੀ ਨਹੀਂ ਮੋੜਨਾਗੇ।
ਨਾ ਖਾਲੀ ਨਹੀਂ ਮੋੜਦੇ।
ਤੇ ਹੁਣ ਜਿਹੜੀ ਆ ਜਿਹੜੀ ਜੇ,
ਇਹ ਦੂਸਰੇ ਨੰਬਰ ਤੇ, ਇਹ ਵੀ ਦੂਜਾ ਸੂਆ ਜੋ, ਇਹਦੇ ਮਗਰ ਵੱਛਾ ਜੋ, ਤੇ ਇਹਨੂੰ ਵੀ ਇੰਨੇ ਦਿਨ ਹੀ ਹੋਏ, ਹਫ਼ਤੇ ਤੋਂ ਬਾਹਰ ਹੀ ਹੋਇਆ ਇਹਨੂੰ ਆ।
ਅੱਛਾ, ਇਹਦੇ ਮਗਰ ਵੱਛਾ ਹੈ। ਹਫਤੇ ਦੇ ਲਾਗੇ ਬੰਨੇ ਦੀਆਂ ਦੋਵੇਂ ਸੂਈਆਂ ਵਾ।
ਹਾਂਜੀ।
ਤੇ ਆਹ ਬੱਚੇ ਜੀ ਦੋਵਾਂ ਦੀ, ਆਹ ਵੱਛੀ ਜੇ ਤੇ ਉਹ ਵੱਛਾ ਜੀ। ਤੇ ਇਹ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਇਹਦੇ ਥੱਲੇ ਬਾਰਾਂ ਲੀਟਰ ਜਿਹੜਾ ਨਾ ਲੀਟਰ ਵਾਲਾ ਤਿਆਰ ਹੈ, ਤਿਆਰ ਹੈ।
ਅੱਛਾ, ਤਿਆਰ ਪੂਰਾ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਪੰਦਰਾਂ ਤੋਂ ਇਹ ਵੀ ਪਲੱਸ ਹੀ ਜਾਏਗੀ। ਇਹ ਇਹ ਥੋੜੀ ਜਿਹੀ ਗਾਂ ਇੱਥੇ ਆਉਣ ਕਾਰਨ ਜੀ ਨਹੀਂ ਲਾਇਆ ਗਾਂ ਨੇ।
ਅੱਛਾ, ਤੋਰੋ ਫਿਰ ਇਹਨਾਂ ਵੀ।
ਹਾਂਜੀ।
ਬਾਕੀ ਆਹ ਥਣ ਦੇਖ ਸਕਦੇ ਤੇ ਵੀ ਲਾਗੇ ਤੋਂ ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਚਵਾਈ ਜਾਊਗੀ। ਲੈ ਜਾਓ ਜੀ ਵੀਰ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਰੁਪਏ ਜੀ ਪੰਜਾਹ ਕਰ ਲਈਏ ਮੁੱਲ।
ਅੱਛਾ,
ਹਾਂਜੀ। ਇਹ ਵੀ ਜਿਹੜੀ ਹਾਂ ਨਾ ਆਣਾ ਇਕਤਾਲੀ ਹਜ਼ਾਰ ਦੀ ਛੱਡ ਦਾਂਗੇ, ਇਕਤਾਲੀ ਦੀ, ਚਾਲੀ ਤੇ ਇੱਕ।
ਕਿੰਨੇ ਦੀ? ਇਕਤਾਲੀ ਦੀ? ਅੱਛਾ, ਇਕਤਾਲੀ ਹਜ਼ਾਰ ਦੀ।
ਹਾਂ ਨਾ ਉਹ ਆ ਲਾਓ ਵੀਰ, ਆਪਾਂ ਕਰ ਦਾਂਗੇ ਮਾਨਦਾਨ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਠੀਕ ਹੈ।
ਹਾਂਜੀ।
ਚਾਲੀ ਤੇ ਇੱਕ ਇਕਤਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਆਹ ਗੱਭਣ ਜੇ,
ਇਹ ਤੋਰ ਗਈ।
ਇਹ ਕਿੰਨਾ ਕੁ ਖੜਦੀ ਟਾਈਮ ਅਜੇ?
ਇਹ ਘਰ ਵਾਲੇ ਤੇ ਆਂਦੇ ਕਿ ਵੀਹ ਕੁ ਦਿਨ ਖੜਦੀ ਹੈ।
ਅੱਛਾ, ਬਾਕੀ ਕੱਦ ਇਹਦਾ ਦਰਮਿਆਨਾ ਵਾ, ਉਹ ਤਾਂ ਵੱਡਾ ਕੱਦ ਨਹੀਂ ਆ। ਬਾਕੀ ਵੀਰ ਜੀ ਨੇ ਕਹਿੰਦੇ ਕਿ ਵੀਹ ਦਿਨ ਖੜਦੀ, ਤੁਸੀਂ ਆਪਣੀ ਸਮਝਣਾ ਕੋਈ ਵੇਖ ਲਏ, ਕੋਈ ਮਹੀਨਾ ਖੜਦੀ ਹੈ ਕਿ ਪੰਦਰਾਂ ਦਿਨ ਖੜਦੀ ਕਿ ਵੀਹ ਖੜਦੀ ਹੈ, ਇਹ ਤੁਸੀਂ ਆਪਣੀ ਸਮਝਣਾ ਵੇਖ ਕੇ ਖੜਨਾ। ਬਾਕੀ ਫਿਰ ਵੀ ਕੋਈ ਮਹੀਨੇ ਦੇ ਲਾਗੇ ਬੰਨੇ ਮੰਨ ਕੇ ਲਵੇ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਇਹ ਵੀ ਹਰਪ੍ਰੀਤ ਜੀ ਬਾਰਾਂ ਤੇਰਾਂ ਲੀਟਰ ਹੀ ਹੈ, ਜੇ ਕੋਈ ਸੇਵਾ ਚੰਗੀ ਸੇਵਾ ਵਾਲਾ ਹੋਵੇ ਤੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਪੰਜੀ ਹਜ਼ਾਰ ਹੈ, ਵਿੱਚੋਂ ਕਰਨੀ ਛੋਟ ਛਾੜ?
ਮੁੱਲ ਇਹਦਾ ਪੰਜੀ ਹਜ਼ਾਰ ਰੁਪਈਆ ਜੀ। ਹਾਂਜੀ। ਚਲੋ ਕਰ ਦਾਂਗੇ ਛੋਟ ਛਾੜ, ਪੰਜ ਹਜ਼ਾਰ ਡਾ ਦਾਂਗੇ, ਵੀਹ ਹਜ਼ਾਰ ਦੀ ਫਾਈਨਲ ਹੈ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਇੱਕ ਨਾ ਫੋਨ ਲਾਵੇ।
ਤੇ ਹਾਂਜੀ ਵੀਰ ਜੀ, ਫਿਰ ਇਹ ਵੀ ਵੇਚ ਦੇਣਾ ਜੀ?
ਹਾਂਜੀ, ਇਹ ਵੀ ਇਹ ਆਪਣੇ ਕੋਲ ਪੰਦਰਾਂ ਮਾਡਲ ਹੈ ਦਸ਼ਮੇਸ਼ ਵਾਲਿਆਂ ਦਾ।
ਅੱਛਾ, ਠੀਕ ਹੈ।
ਹਾਂਜੀ। ਤੇ ਇਹਦਾ ਟਾਇਰ ਟੱਪਾ ਤੁਸੀਂ ਵੇਖ ਲਓ, ਓਕੇ, ਆਪਣੇ ਕੋਲ ਚੱਲਿਆ ਸਾਰਾ ਵਰਕਿੰਗ ਦੇ ਵਿੱਚ ਆ, ਤੇ ਸਿਰਫ ਬਲੇਡ ਬਦਲੇ ਵੀਰ ਕੋਈ ਚਲਾਵੇ।
ਪੂਰਾ ਵਰਕਿੰਗ ਕੰਡੀਸ਼ਨ 'ਚ ਜੇ? ਅੱਛਾ ਅੱਛਾ, ਠੀਕ।
ਹਾਂਜੀ, ਇਹਦੀ ਆਪਣੀ ਡਿਮਾਂਡ ਹੈਗੀ ਆ ਜੋ ਇੱਕ ਤੀਹ, ਤੇ ਵਿੱਚੋਂ ਮਾਨਤਾਨ ਜਿਹੜਾ ਵੀ ਕੋਈ ਵੀਰ ਫੋਨ ਲਾਊਗਾ ਆਪਾਂ ਮਾਨਤਾਨ ਕਰ ਦਾਂਗੇ।
ਅੱਛਾ, ਇੱਕ ਲੱਖ ਤੇ ਤੀਹ ਹਜ਼ਾਰ ਜਿਹੜੀ ਇਹਦੀ ਡਿਮਾਂਡ ਆ।
ਹਾਂਜੀ, ਡਿਮਾਂਡ ਆ। ਬਾਕੀ ਸਾਰਾ ਇੱਕ ਰਖ ਘੁੰਮ ਕੇ ਵਿਖਾ ਦਿਓ।
ਤੇ ਬਾਕੀ ਆ ਜੋ ਵੀ ਆ ਤੁਹਾਡੇ ਸਾਹਮਣੇ ਜੀ। ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖਿਆ, ਇਹੋ ਜਿਹੀਆਂ ਚੀਜ਼ਾਂ ਤੇ ਆਣ ਕੇ ਪਤਾ ਲੱਗਦੀਆਂ ਹੁੰਦੀਆਂ ਸਾਰਾ ਕੁਝ। ਤੇ ਇੱਕ ਰੇੜਾ ਵੀ ਜੇ, ਉਹ ਵੀ ਦਿਖਾ ਦਈਏ ਫਿਰ।
ਇੱਕ ਰੇੜਾ ਵੀ ਉਧਰ ਲੱਕੜ ਦਾ। ਹਾਂਜੀ,
ਤੇ ਇੱਕ ਆ ਰੇੜਾ ਵੀ ਆ, ਆਹ ਦੇਖ ਸਕਦੇ ਜੀ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹ ਸਾਰਾ ਹੈਗਾ ਲੱਕੜ ਦਾ ਜੋ, ਤੇ ਤੁਰਾ ਆਪਾਂ ਐਵੇਂ ਛੇ ਹਜ਼ਾਰ ਰੁਪਏ ਮੁੱਲ ਕਰਦੇ ਆ।
ਅੱਛਾ ਅੱਛਾ,
ਚਲੋ ਜਿੰਨੇ ਦਾ ਕੋਈ ਮੰਗੂ ਉਹਨੇ ਦਾ ਆਪਾਂ ਦੇ ਦਾਂਗੇ।
ਠੀਕ ਹੈ।
ਹਾਂਜੀ, ਫੋਨ ਲਾਵੇ।
ਚਲੋ ਕੋਈ ਫੋਨ ਲਾਵੇ ਹਨਾ, ਲੱਕੜ ਦਾ ਹੀ ਆ ਸਾਰਾ ਇਹ।
ਸਾਰਾ ਲੱਕੜ ਦਾ ਗਿਆ, ਤੁਰਾ ਦੇ ਟਾਇਰ ਹੀ ਆ ਬਸ।
ਠੀਕ ਹੈ ਜੀ,
ਹਾਂਜੀ, ਜਿੰਨੇ ਦਾ ਕੋਈ ਵੀਰ ਚਾਹਵੇ ਉਹਨੇ ਦਾ ਲੈ ਸਕਦੇ।
ਠੀਕ ਹੈ ਜੀ।
ਇਹ ਖਰਾਬ ਚਵਾਈ ਕਰਕੇ ਜਾਵੇ ਵੀਰ ਜਿਹੜਾ ਵੀ ਆਵੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖੜੇ ਆ ਆਪਣੇ ਕੋਲ।
ਤਸੱਲੀ ਕਰਕੇ, ਤਸੱਲੀ ਤੁਹਾਡੇ ਘਰੋਂ ਹੀ ਕਰ ਲਏ ਹਨਾ, ਜੋ ਵੀ ਆ ਸਾਰਾ ਕੁਝ।
ਹਾਂਜੀ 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 ਕੋਈ ਵੀਡੀਓ ਕਾਲ ਤੇ ਕਿਸੇ ਨੇ ਚੋਣੀ ਹੋਵੇ, ਵੀਡੀਓ ਕਾਲ ਤੇ ਹੀ ਚਵਾ ਦਾਂਗੇ। ਦੋ ਟਾਈਮ ਚੋਵੇ ਭਾਵੇਂ ਤਿੰਨ ਟਾਈਮ ਚੋਵੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੇ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵਿੱਚ ਆ ਕੇ ਪਸ਼ੂ ਖਰੀਦੋ ਜੀ।